ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ, ਧਿਆਨ ਦੇ ਨਾਲ ਮੇਰੀ ਗੱਲ ਸੁਣ ਲਿਓ। ਮੈਂ ਤੁਹਾਡੇ ਨਾਲ ਚੈਲੰਜ ਕਰਦਾ, ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਸੂਟ ਮੈਂ ਤੁਹਾਨੂੰ ਦਿਖਾਉਣੇ ਆ, ਜੋ ਰੇਟ ਤੁਹਾਨੂੰ ਦੱਸਣਾ, ਮੈਂ ਕਿਹਾ ਜੇ ਸੂਟ ਨਾ ਪਸੰਦ ਆਏ, ਜੇ ਰੇਟ ਘੱਟ ਨਾ ਲੱਗਾ, ਜੋ ਕਿਹਾ ਉਹ ਦਿੱਤਾ, ਮੈਂ ਠੋਕ ਕੇ ਚੈਲੰਜ ਕਰਦਾ। ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ, ਸੋਲਾਂ ਸੋਲਾਂ ਸੌ, ਅਠਾਰਾਂ ਅਠਾਰਾਂ ਸੌ ਤੋਂ ਘੱਟ ਨਹੀਂ ਕੋਈ ਦਿੰਦਾ। ਬਾਘੇ ਪੁਰਾਣੇ ਮਾਤੂ ਸ਼੍ਰੀ ਦਸਤਾਰ ਤੇ ਆ ਜਾਓ, ਲੈ ਜਾਓ ਪੰਜ ਪੰਜ ਸੌ, ਪੰਜ ਪੰਜ ਸੌ, ਪੰਜ ਪੰਜ ਸੌ।
ਪਿਓਰ ਮਸਲੀਨ ਦਾ ਸੂਟ ਆ ਚੱਕੋ ਜੀ, ਵਰਕ ਕਿੰਨਾ ਸ਼ਾਨਦਾਰ ਵਾਈਟ ਹੋਇਆ ਵਿਆ, ਦੁਪੱਟਾ ਨਾਲ ਡਿਜੀਟਲ ਲਾ ਕੇ ਸਾਢੇ ਛੇ ਸੌ ਰੁਪਏ ਦਾ ਚੱਕੋ ਜੀ।
ਆਹ ਦੇਖੋ ਰੰਗ ਕਾਲਾ, ਜਿਹੜਾ ਪਾ ਲਵੇ ਉਹਨੂੰ ਨਹੀਂ ਲੱਗਦਾ ਪਾਲਾ, ਜਿਹੜਾ ਪਾਉਂਦਾ ਰੰਗ ਬਲੈਕ ਜਾਂਦਾ ਬਹੁਤ ਛੇਤੀ ਬਲੈਕ। ਦੋ ਹਜ਼ਾਰ ਰੁਪਏ ਦਾ ਸੂਟ ਆ ਭਾਈ ਸਾਹਿਬ, ਦੋ ਹਜ਼ਾਰ ਰੁਪਏ ਦਾ ਬਾਜ਼ਾਰ 'ਚ। ਸਾਡੇ ਕੋਲ ਲੈ ਜਾਓ ਪੰਦਰਾਂ ਸੌ ਦੇ ਦੋ, ਬਾਈ ਸੌ, ਤੇਈ ਸੌ, ਚੌਵੀ ਸੌ, ਪਰ ਸਾਡਾ ਰੇਟ ਸਿਰਫ ਸਾਢੇ ਅੱਠ ਸੌ ਰੁਪਏ ਦਾ ਸੂਟ। ਫੋਟੋ ਵਾਲਾ ਬੁਟੀਕ ਵਾਲਾ ਪੀਸ ਕੋਈ ਬਾਈ ਸੌ ਪੱਚੀ ਸੌ ਨਹੀਂ, ਚੱਕ ਲਓ ਇੱਕ ਹਜ਼ਾਰ ਰੁਪਏ 'ਚ।
ਸਾਢੇ ਅੱਠ ਸੌ ਰੁਪਏ ਦਾ ਸੂਟ ਭਾਜੀ, ਸਾਢੇ ਅੱਠ ਸੌ ਦਾ।
ਉਹ ਲੈ ਆ ਵੀ ਸਾਢੇ ਅੱਠ ਸੌ ਦੇ ਵਿੱਚ, ਸਾਢੇ ਅੱਠ ਸੌ ਦੇ ਵਿੱਚ ਕੰਪਲੀਟ ਸੂਟ ਦੇ ਰਹੇ ਆ। ਆਹ ਰੇਟ ਦੇਖੋ ਲਿਖਿਆ ਹੋਇਆ ਆ ਹੈਗਾ ਹਜ਼ਾਰ ਰੁਪਏ ਦਾ। ਹਰ ਇੱਕ ਦਾ ਰੇਟ ਉੱਪਰ ਲਿਖਿਆ, ਇੱਥੇ ਝੂਠ ਨਹੀਂ ਬੋਲਿਆ ਜਾਂਦਾ, ਇੱਥੇ ਠੱਗੀ ਨਹੀਂ ਕੀਤੀ ਜਾਂਦੀ, ਕਸਟਮਰ ਨੂੰ ਖਰਾਬ ਨਹੀਂ ਕੀਤਾ ਜਾਂਦਾ।
ਆ ਗਏ, ਚਾਹੇ ਪਾਰਟੀ ਵੇਅਰ ਪਾਉਣਾ, ਰਾਇਲ ਕਲਾਸ ਸੂਟ ਆ ਗਏ ਜੀ, ਮਾਰਕੀਟ 'ਚ ਤਿੰਨ ਹਜ਼ਾਰ ਦਾ, ਇੱਥੇ ਪੰਦਰਾਂ ਸੌ ਦਾ।
ਭੂਆ, ਮਾਸੀਆਂ, ਤਾਈਆਂ, ਚਾਚੀਆਂ ਲਈ ਬ੍ਰਾਂਡਡ ਸੂਟ ਸਾਡੇ ਕੋਲ ਆ ਗਏ ਆ। ਆ ਵੀ ਤੁਹਾਡਾ ਬਹੁਤ ਵੱਡਾ ਫਾਇਦਾ, ਸੁਨਹਿਰੀ ਫਾਇਦਾ ਜੀ, ਸੁਨਹਿਰੀ ਫਾਇਦਾ, ਲੱਖਾਂ ਰੁਪਏ ਬਚ ਰਹੇ।
ਇਹ ਮਾਰਕੀਟ 'ਚ ਅੱਠ ਅੱਠ ਹਜ਼ਾਰ ਦੀਆਂ ਮਿਲਦੀ ਆ, ਰਾਇਲ ਕਲਾਸ ਸੂਟ ਆ, ਇਹ ਵੀ ਅੱਧ ਰੇਟ 'ਚ ਦੇ ਦੇਣੇ ਆ ਜੀ।
ਹੂੰ
ਆਹ ਚੱਕੋ ਡਿਜ਼ਾਈਨ ਨਵੇਂ ਤੋਂ ਨਵਾਂ।
ਇਹ ਮੈਂ ਤੁਹਾਨੂੰ ਚੈਲੰਜ ਕਰਦਾ, ਜੇ ਤੁਸੀਂ ਇਹ ਚੀਜ਼ ਮੋਹਾਲੀ ਚਲ ਜਾਓ, ਚੰਡੀਗੜ੍ਹ ਚਲ ਜਾਓ, ਇਹ ਪੀਸ ਅੱਠ ਅੱਠ ਹਜ਼ਾਰ, ਨੌ ਨੌ ਹਜ਼ਾਰ ਰੁਪਏ ਦੇ ਦਿੰਦੇ ਆ, ਪਰ ਜੋ ਰੇਟ ਅਸੀਂ ਦੇ ਦੇਣਾ ਕਿਸੇ ਤੋਂ ਨਹੀਂ ਦੇ ਹੋਣਾ।
ਆ ਤੁਸੀਂ ਕਿਸੇ ਪਾਰਟੀ ਤੇ ਜਾਣਾ, ਨਾਈਟ ਫੰਕਸ਼ਨ ਜਾਣਾ, ਪਾ ਕੇ ਜਾਓ ਸੂਟ, ਲੋਕੀ ਕਹਿਣਗੇ।
ਸੂਟ ਦਾ ਸੋਹਣਾ ਦੇਖੋ ਸਾਰਾ, ਇਹਦਾ ਦੁਪੱਟਾ ਚੈੱਕ ਕਰ ਲਓ, ਦੁਪੱਟੇ ਤੇ ਹੋਇਆ ਕੰਮ ਚੈੱਕ ਕਰੋ ਜੀ। ਇਹੋ ਜਿਹੀਆਂ ਚੀਜ਼ਾਂ ਆਮ ਨਹੀਂ ਮਿਲਦੀਆਂ। ਜੋ
ਰੈੱਡ ਕਲਰ ਦਾ ਪੀਸ ਹੈ, ਇਹ ਵੀ ਹਜ਼ਾਰ ਰੁਪਏ ਦਾ ਆ, ਸਾਢੇ ਅੱਠ ਸੌ ਰੁਪਏ ਦਾ ਆ, ਬਾਰਾਂ ਸੌ ਪਝੱਤਰ ਦਾ ਆ ਵੀ ਸਾਢੇ ਅੱਠ ਸੌ ਦਾ, ਇਹ ਵੀ ਸਾਢੇ ਅੱਠ ਸੌ, ਇਹ ਵੀ ਸਾਢੇ ਅੱਠ ਸੌ।
ਉਹ ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ, ਧਿਆਨ ਦੇ ਨਾਲ ਮੇਰੀ ਗੱਲ ਸੁਣ ਲਿਓ। ਮੈਂ ਤੁਹਾਡੇ ਨਾਲ ਚੈਲੰਜ ਕਰਦਾ, ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਸੂਟ ਮੈਂ ਤੁਹਾਨੂੰ ਦਿਖਾਉਣੇ ਆ, ਜੋ ਰੇਟ ਤੁਹਾਨੂੰ ਦੱਸਣਾ, ਮੈਂ ਕਿਹਾ ਜੇ ਸੂਟ ਨਾ ਪਸੰਦ ਆਏ, ਜੇ ਰੇਟ ਘੱਟ ਨਾ ਲੱਗਾ, ਜੋ ਕਿਹਾ ਉਹ ਦਿੱਤਾ, ਮੈਂ ਠੋਕ ਕੇ ਚੈਲੰਜ ਕਰਦਾ। ਅੱਜ ਦੀ ਵੀਡੀਓ 'ਚ ਜਿਹੜੀਆਂ ਕੁੜੀਆਂ ਮਾਡਰਨ ਨੇ, ਉਹ ਕਹਿੰਦੀਆਂ ਸਾਨੂੰ ਬੁਟੀਕਾਂ ਵਾਲੇ ਸੂਟ ਚਾਹੀਦੇ ਆ, ਸਾਨੂੰ ਟੌਪ ਦੇ ਸੂਟ ਚਾਹੀਦੇ ਜਿਹੜੇ ਸਾਨੂੰ ਕਿਤੇ ਆਮ ਮਿਲਦੇ ਨੇ ਉਹ ਮਿਲ ਜਾਣ। ਜਿਹੜੀਆਂ ਮਿਡਲੇ ਸਾਡੀਆਂ ਆਂਟੀਆਂ ਤਾਈਆਂ, ਉਹਨਾਂ ਨੂੰ ਜੇ ਸੂਟ ਨਾ ਪਸੰਦ ਆਏ, ਜੇ ਉਹਨਾਂ ਨੂੰ ਰੰਗ ਨਾ ਪਸੰਦ ਆਏ, ਰੇਟ ਨਾ ਪਸੰਦ ਆਏ, ਤਾਂ ਭਾਈ ਸਾਹਿਬ ਜਿਹੜੀ ਸਜ਼ਾ ਦੇਣੀ ਦੇ ਦਿਓ, ਅੱਜ ਖੁਸ਼ ਕਰ ਦੇਣਾ। ਪਰ ਮਿਹਨਤ ਇਹ ਆ ਤੁਹਾਡੇ ਮੂਹਰੇ, ਬੇਨਤੀ ਇਹ ਆ ਤੁਹਾਡੇ ਮੂਹਰੇ, ਉਹ ਵੀਡੀਓ ਐਂਡ ਤੱਕ ਦੇਖ ਲਿਓ, ਚੱਬ ਕੱਢ ਦੂੰਗਾ, ਚੱਬ ਖੁਸ਼ ਕਰ ਦੂੰਗਾ, ਖੁਸ਼ ਤੁਹਾਨੂੰ ਖੁਸ਼। ਬਾਈ ਜੀ ਚੀਕਾਂ ਕਢਾ ਰਹੇ ਹੋ ਦੁਕਾਨਦਾਰਾਂ ਦੀਆਂ, ਪਰ ਪਰ ਲੋਕ ਖੁਸ਼ ਹੋਣੇ ਚਾਹੀਦੇ ਅੱਜ।
ਲਓ ਜੀ, ਮੈਂ ਕਹਿੰਦਾ ਲੋਕਾਂ ਦਾ ਦਿਲ ਭਰ ਦਾਂਗੇ। ਆਹ ਚੱਕੋ ਸੂਟ ਆ ਗਿਆ ਜੀ, ਆਹ ਕਾਟਨ ਦੇ ਸੂਟ ਆ, ਨਾਲ ਕਾਟਨ ਦੇ ਦੁਪੱਟੇ ਆ, ਡਿਜ਼ਾਈਨ ਚੈੱਕ ਕਰ ਲਓ ਪਿਆਰੇ ਪਿਆਰੇ। ਇਹ ਕੋਈ ਬਾਰਾਂ ਸੌ ਨਹੀਂ, ਕੋਈ ਪੰਦਰਾਂ ਸੌ ਨਹੀਂ, ਪੰਜ ਸੌ ਰੁਪਏ ਦਾ ਸੂਟ ਦੇਣਾ ਜੀ ਭਾਜੀ, ਪੰਜ ਸੌ ਰੁਪਏ ਦਾ ਕਾਟਨ ਦਾ ਸੂਟ।
ਆਹ ਦੇਖੋ ਜੀ, ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ, ਸੋਲਾਂ ਸੋਲਾਂ ਸੌ, ਅਠਾਰਾਂ ਅਠਾਰਾਂ ਸੌ ਤੋਂ ਘੱਟ ਨਹੀਂ ਕੋਈ ਦਿੰਦਾ।
ਬਾਘੇ ਪੁਰਾਣੇ ਮਾਤੂ ਸ਼੍ਰੀ ਦਸਤਾਰ ਤੇ ਆ ਜਾਓ, ਲੈ ਜਾਓ। ਪੰਜ ਪੰਜ ਸੌ, ਪੰਜ ਪੰਜ ਸੌ, ਪੰਜ ਪੰਜ ਸੌ, ਪੰਜ ਸੌ ਦਾ ਸੂਟ ਦੇ ਰਹੇ ਆ, ਬੁਟੀਕਾਂ ਵਾਲੇ ਸੂਟ ਦੇ ਰਹੇ ਆ। ਦੇਖੋ ਰੰਗ ਵੀ ਬਹੁਤ ਸੋਹਣੇ ਦੇ ਰਹੇ ਆ। ਜਿਨ੍ਹਾਂ ਨੇ ਲੈਣਾ ਕੱਪੜਾ ਛੇਤੀ ਛੇਤੀ ਆ ਜਾਓ, ਬਹੁਤ ਸਾਰੀਆਂ ਆਫਰਾਂ, ਲਾਈਟ ਕਲਰ ਦੇ ਰਹੇ ਆ, ਗਰਮੀ ਨਹੀਂ ਲੱਗਣ ਦੇਣੀ, ਡਿਜ਼ਾਈਨਰ ਚੀਜ਼ਾਂ ਦੇ ਰਹੇ ਆ। ਜਿਹੜਾ ਮਰਜ਼ੀ ਸੂਟ ਲੈ ਜਾਓ, ਪੰਜ ਸੌ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣਾ ਹੈਗਾ।
ਆਹ ਚੱਕੋ ਜੀ, ਆ ਗਿਆ ਪਿਓਰ ਮਸਲੀਨ ਦਾ ਸੂਟ। ਆਹ ਚੱਕੋ ਜੀ, ਵਰਕ ਕਿੰਨਾ ਸ਼ਾਨਦਾਰ ਵਾਈਟ ਹੋਇਆ ਵਿਆ, ਦੁਪੱਟਾ ਨਾਲ ਡਿਜੀਟਲ ਲਾ ਕੇ ਸਾਢੇ ਛੇ ਸੌ ਰੁਪਏ ਦਾ। ਚੱਕੋ ਜੀ,
ਆ ਵੀ ਤੁਸੀਂ ਚੈੱਕ ਕਰ ਲਓ। ਅੱਜ ਨਾ ਚੜ੍ਹਦੇ ਤੋਂ ਚੜ੍ਹਦੇ ਸੂਟ ਤੁਹਾਨੂੰ ਦਿਖਾਉਣੇ ਆ, ਲੋਕਾਂ ਦਾ ਫਾਇਦਾ ਕਰ ਦੇਣਾ। ਸੱਤਰ ਪਰਸੈਂਟ ਤੱਕ ਦੀ ਸੇਲ ਆ, ਸੱਤਰ ਸੱਤਰ ਪਰਸੈਂਟ ਤੱਕ ਬਾਜ਼ਾਰ ਨਾਲੋਂ ਸਸਤੇ ਸੂਟ ਕਰਤੇ ਆ। ਆਹ ਦੇਖੋ ਰੰਗ ਕਾਲਾ, ਜਿਹੜਾ ਪਾ ਲਵੇ ਉਹਨੂੰ ਨਹੀਂ ਲੱਗਦਾ ਪਾਲਾ, ਜਿਹੜਾ ਪਾਉਂਦਾ ਰੰਗ ਬਲੈਕ ਜਾਂਦਾ ਬਹੁਤ ਛੇਤੀ ਬਲੈਕ। ਦੋ ਹਜ਼ਾਰ ਰੁਪਏ ਦਾ ਸੂਟ ਆ ਭਾਈ ਸਾਹਿਬ, ਦੋ ਹਜ਼ਾਰ ਰੁਪਏ ਦਾ ਬਾਜ਼ਾਰ 'ਚ, ਸਾਡੇ ਕੋਲ ਲੈ ਜਾਓ ਪੰਦਰਾਂ ਸੌ ਦੇ ਦੋ, ਸਾਢੇ ਸੱਤ ਸੌ ਰੁਪਏ ਦਾ ਸੂਟ ਦੇ ਰਹੇ ਆ, ਡਿਜ਼ਾਈਨਰ ਦੁਪੱਟਾ ਦੇ ਰਹੇ ਆ। ਆ ਵੀ ਚੈੱਕ ਕਰ ਲਓ, ਚੜ੍ਹਦੇ ਤੋਂ ਚੜ੍ਹਦੇ ਸੂਟ ਆ ਗਏ ਆ, ਨਵਾਂ ਨਵਾਂ ਸਟਾਕ ਆ ਗਿਆ, ਆ ਕੇ ਲੈ ਜਾਓ। ਮੈਂ ਕਿਹਾ ਫਾਇਦੇ ਕਰ ਦਿਆਂਗੇ, ਫਾਇਦੇ ਤੁਹਾਡੇ।
ਆਹ ਚੱਕੋ ਜੀ ਬੁਟੀਕ ਪੀਸ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸੌ ਰੁਪਇਆ ਲੈਂਦੇ ਆ, ਸਾਢੇ ਸੱਤ ਸੌ ਰੁਪਏ ਦਾ ਦੇਣਾ। ਆਹ ਚੱਕੋ ਡਿਜ਼ਾਈਨ, ਇਹ ਵੀ ਸਾਢੇ ਸੱਤ ਸੌ ਦਾ।
ਦੇਖੋ ਜੀ ਕੁੜੀਆਂ ਦੀ ਰੂਹ ਖੁਸ਼ ਹੋ ਜਾਣੀ ਆ, ਕੱਪੜਾ ਬਹੁਤ ਸੋਹਣਾ, ਗਰਮੀਆਂ ਵਾਲੇ ਸੂਟ ਦੇ ਰਹੇ ਆ, ਕਢਾਈਆਂ ਕੱਢੀਆਂ ਦੁਪੱਟੇ ਨਾਲ, ਫੋਟੋ ਵਾਲਾ ਪੀਸ ਪੰਦਰਾਂ ਸੌ ਦੇ ਦੋ, ਸਾਢੇ ਸੱਤ ਸੌ ਰੁਪਏ ਦਾ। ਆਹ ਦੇਖੋ ਇੱਕ ਹੋਰ ਆ ਗਿਆ ਸੁਨਹਿਰੀ ਚੀਜ਼ ਤੁਹਾਡੇ ਲਈ ਆਏ ਆ ਭਾਈ ਸਾਹਿਬ, ਬਹੁਤ ਸੋਹਣਾ ਸੂਟ ਲੈ ਕੇ ਆਏ ਆ, ਬਾਈ ਸੌ, ਤੇਈ ਸੌ, ਚੌਵੀ ਸੌ, ਪਰ ਸਾਡਾ ਰੇਟ ਸਿਰਫ ਸਾਢੇ ਅੱਠ ਸੌ ਰੁਪਏ ਦਾ ਸੂਟ, ਸਿੰਪਲ ਸੂਟ। ਤੁਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਜਾਂ ਤੁਸੀਂ ਰੂਟੀਨ ਦੇ ਵਿੱਚ ਸੂਟ ਪਾਉਣੇ ਆ, ਸਾਢੇ ਅੱਠ ਸੌ ਦਾ ਨਹੀਂ ਕਿਸੇ ਨੇ ਦੇਣਾ ਜੋ ਤੁਹਾਨੂੰ ਅਸੀਂ ਦੇ ਰਹੇ ਆ।
ਆਹ ਚੱਕੋ ਜੀ, ਬਾਟਮ ਵਰਕ ਹੋਈ ਵੀ, ਸੂਟ ਕਿੰਨਾ ਪਿਆਰਾ ਹੈਂਡ ਵਰਕ ਹੋਇਆ, ਰੇਟ ਇਹਦਾ ਵੀ ਹੈਗਾ ਸਾਢੇ ਅੱਠ ਸੌ ਰੁਪਿਆ। ਡਿਜ਼ਾਈਨ ਪਿਆਰੇ ਆ ਜੀ। ਆਹ ਚੱਕੋ ਡਿਜ਼ਾਈਨ, ਆ ਵੀ ਨਵੇਂ ਡਿਜ਼ਾਈਨ ਆ, ਨਵੇਂ ਦੁਪੱਟੇ ਆ, ਰੇਟ ਉੱਤੇ ਲਿਖ ਕੇ ਲਾਤੇ ਆ ਸਾਢੇ ਅੱਠ ਸੌ ਰੁਪਏ ਦਾ।
ਆ ਵੀ ਤੁਸੀਂ ਚੈੱਕ ਕਰ ਲਓ, ਗਲੇ ਦੇ ਕਿੰਨਾ ਸੋਹਣਾ ਕੰਮ, ਘੇਰਾ ਦੇਖੋ ਕਿੰਨਾ ਸੋਹਣਾ, ਉਹ ਫੋਟੋ ਵਾਲਾ ਬੁਟੀਕ ਵਾਲਾ ਪੀਸ ਕੋਈ ਬਾਈ ਸੌ ਪੱਚੀ ਸੌ ਨਹੀਂ, ਚੱਕ ਲਓ ਇੱਕ ਹਜ਼ਾਰ ਰੁਪਏ ਚ। ਆ ਵੀ ਦੇਖੋ ਰੰਗ ਸੋਹਣਾ ਆ, ਸੇਮ ਡਿਜ਼ਾਈਨ, ਇਹ ਵੀ ਇੱਕ ਹਜ਼ਾਰ ਚ। ਆਹ ਲਓ ਵੀ ਬੁਲਬੁਲ ਦਾ ਬੱਚਾ ਇੱਕ ਹੋਰ ਆ ਗਿਆ, ਦੇਖੋ ਕਿੰਨਾ ਸੋਹਣਾ ਕੰਮ ਇੱਥੇ ਦੇਖੋ, ਉਹ ਗਲੇ ਦੇ ਕੰਮ ਦੇਖੋ, ਪਹੁੰਚੇ ਦੇ ਕੰਮ ਦੇਖੋ, ਰੁਪਈਆ ਇਹਦਾ ਵੀ ਹਜ਼ਾਰ ਹੀ ਲੈਣਾ, ਮਤਲਬ ਇੱਕ ਇੱਕ ਹਜ਼ਾਰ ਰੁਪਏ ਦੇ ਵਿੱਚ। ਆ ਵੀ ਇੱਕ ਹਜ਼ਾਰ ਚ ਦੇਖੋ, ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਵੈਰਾਈਟੀ ਕਿੰਨੀ ਆ ਗਈ ਆ।
ਦੇਖੋ ਜੀ, ਸੋਲੋ ਸੋਲੋ ਪੀਸ ਹੈ, ਸਿੰਗਲ ਸਿੰਗਲ ਸੂਟ ਹੈ। ਇਹ ਸੂਟ ਤੁਹਾਡੇ ਪਾਇਆ ਹੋਣਾ, ਕਿਸੇ ਹੋਰ ਦੇ ਨਹੀਂ ਪਾਇਆ ਹੋਣਾ। ਵਾਈਟ ਕਲਰ ਚੈੱਕ ਕਰ ਲਓ, ਫੋਟੋ ਵਾਲਾ ਪੀਸ ਹੈ, ਪੰਦਰਾਂ ਸੌ, ਸਤਾਰਾਂ ਸੌ, ਅਠਾਰਾਂ ਸੌ ਦਾ ਵਿਕਦਾ, ਪਰ ਇਹ ਵੀ ਸਾਢੇ ਸੱਤ ਸੌ ਰੁਪਏ ਦਾ। ਲਓ ਜੀ,
ਲਓ ਬਈ ਸਾਢੇ ਸੱਤ ਸੌ ਦੇ ਵਿੱਚ ਆ ਵੀ ਤੁਸੀਂ ਚੈੱਕ ਕਰ ਲਓ, ਹਜ਼ਾਰ ਹਜ਼ਾਰ ਰੁਪਏ ਤਾਂ ਨੇਰੀ ਲਿਆਤੀ, ਆ ਵੀ ਹਜ਼ਾਰ ਰੁਪਏ ਦਾ।
ਦੇਖੀ ਜਾਓ ਜੀ, ਆ ਵੀ ਹਜ਼ਾਰ ਰੁਪਏ ਦਾ। ਵੀਡੀਓ ਲੰਬੀ ਹੋ ਰਹੀ ਹੈ, ਇਸ ਕਰਕੇ ਤੁਹਾਨੂੰ ਅਸੀਂ ਸੈਂਪਲ ਦਿਖਾਈ ਜਾਂਦੇ ਆ। ਆ ਵੀ ਹਜ਼ਾਰ ਰੁਪਏ ਦਾ, ਕੋਈ ਝੂਠ ਨਹੀਂ ਬੋਲਦੇ ਜੋ ਮੂੰਹ ਆਈ ਜਾਂਦਾ ਬੋਲੀ ਜਾਂਦੇ। ਕੱਲੇ ਕੱਲੇ ਸੂਟ ਦੇ ਰੇਟ ਲਿਖਿਆ ਆ, ਹਜ਼ਾਰ ਹਜ਼ਾਰ ਰੁਪਏ ਦੇ ਵਿੱਚ ਦੇ ਰਹੇ ਆ ਚੀਜ਼ਾਂ।
ਆਹ ਚੱਕੋ ਜੀ, ਹੈਂਡ ਵਰਕ ਵਾਲੇ ਸੂਟ ਆ ਗਏ ਜੀ, ਚਾਹੇ ਪਾਰਟੀ ਵੇਅਰ ਪਾਉਣਾ, ਰਾਇਲ ਕਲਾਸ ਸੂਟ ਆ ਗਏ ਜੀ। ਮਾਰਕੀਟ 'ਚ ਤਿੰਨ ਹਜ਼ਾਰ ਦਾ, ਇੱਥੇ ਪੰਦਰਾਂ ਸੌ ਦਾ। ਬਲੈਕ ਸੂਟ ਚੈੱਕ ਕਰ ਲਓ ਜੀ, ਸਿੰਪਲ ਸੋਬਰ ਚੀਜ਼ ਹੈ, ਘੇਰੇ ਤੇ ਹੋਇਆ ਕੰਮ ਤੇ ਰੇਟ ਦਾ ਵੀ ਪੰਦਰਾਂ ਸੌ ਰੁਪਿਆ। ਆਹ ਚੱਕੋ ਜੀ, ਰਾਮ ਟੈਕਸ ਦੇ ਪੀਸ ਹੈ।
ਇਹ ਵੀ ਪੰਦਰਾਂ ਸੌ ਰੁਪਏ ਚ
ਬਿਲਕੁਲ ਭਾਜੀ, ਲਓ ਜੀ ਲਓ, ਮੇਲਾ ਲਾਤਾ ਜੀ ਰਾਮ ਟੈਕਸ ਦਾ।
ਲੈ ਜਾਓ, ਲੈ ਜਾਓ, ਪੰਦਰਾਂ ਪੰਦਰਾਂ ਸੌ ਚ ਲੈ ਜਾਓ, ਪੰਦਰਾਂ ਪੰਦਰਾਂ ਸੌ ਚ।
ਆ ਹਜ਼ਾਰ ਹਜ਼ਾਰ ਰੁਪਏ ਦੇ ਲਾਤੇ ਜੀ ਰਾਮ ਟੈਕਸ ਦੇ ਸੂਟ, ਹਜ਼ਾਰ ਹਜ਼ਾਰ ਰੁਪਏ ਦੇ ਜੀ ਮੋਜਾ।
ਇੱਥੇ ਤਾਂ ਜੀ ਫਾਇਦੇ ਹੋਣੇ ਆ, ਫਾਇਦੇ ਤੁਹਾਡੇ। ਜਿੰਨੀ ਵੀਡੀਓ ਤੁਸੀਂ ਦੇਖ ਰਹੇ ਹੋ, ਚੈਲੰਜ ਕਰਦਾ ਜੇ ਕੋਈ ਇਸ ਭਾਅ ਤੇ ਕੋਈ ਤੁਹਾਨੂੰ ਕੱਪੜਾ ਦੇ ਜਾਵੇ ਆ,
ਇਹੋ ਜਿਹੇ ਡਿਜ਼ਾਈਨ ਦੇ ਜਾਵੇ, ਉਹ ਵੀ ਚੈਲੰਜ ਕਰਦੇ ਆ ਜੀ।
ਕਿਉਂਕਿ ਜੋ ਅਸੀਂ ਰੇਟ ਪਾਈ ਜਾਂਦੇ, ਪੰਜਾਬ ਦਾ ਪਹਿਲਾ ਸਟੋਰ ਹੈ ਮਾਤੂ ਸ਼੍ਰੀ ਦਸਤਾਰ, ਜਿੱਥੇ ਤੁਹਾਨੂੰ ਕੱਲਾ ਕੱਲਾ ਸੂਟ ਦਿਖਾਉਣੇ ਆ, ਕੱਲਾ ਕੱਲਾ ਦੁਪੱਟਾ ਦਿਖਾਉਣੇ ਆ, ਉਹ ਕੱਲੇ ਕੱਲੇ ਸੂਟ ਦਾ ਰੇਟ ਵੀ ਲਿਖਿਆ ਆ। ਹਰ ਇੱਕ ਚੀਜ਼ ਕੋਰੀ ਕਰਾਰੀ, ਠੱਗੀ ਠੋਰੀ ਕੋਈ ਨਹੀਂ। ਭੂਆ, ਮਾਸੀਆਂ, ਤਾਈਆਂ, ਚਾਚੀਆਂ ਲਈ ਬ੍ਰਾਂਡਡ ਸੂਟ ਸਾਡੇ ਕੋਲ ਆ ਗਿਆ ਆ। ਵੀ ਤੁਹਾਡਾ ਬਹੁਤ ਵੱਡਾ ਫਾਇਦਾ, ਸੁਨਹਿਰੀ ਫਾਇਦਾ ਜੀ, ਸੁਨਹਿਰੀ ਫਾਇਦਾ। ਲੱਖਾਂ ਰੁਪਏ ਬਚ ਰਹੇ, ਲੋਕ ਦੂਰੋਂ ਦੂਰੋਂ ਆ ਰਹੇ ਆ।
ਆਹ ਚੱਕੋ ਜੀ, ਲੇਲਣ ਦੇ ਕਾਟਨ ਦੇ ਸੂਟ ਜੀ, ਡਿਜੀਟਲ ਵਰਕ ਹੋਏ ਦੁਪੱਟੇ ਦੇਖੋ ਕਿੰਨੇ ਪਿਆਰੇ। ਆਹ ਚੱਕੋ ਰਾਇਲ ਕਲਾਸ ਚੀਜ਼ਾਂ, ਇਹ ਮਾਰਕੀਟ 'ਚ ਅੱਠ ਅੱਠ ਹਜ਼ਾਰ ਦੀਆਂ ਮਿਲਦੀਆਂ, ਰਾਇਲ ਕਲਾਸ ਸੂਟ ਆ, ਇਹ ਵੀ ਅੱਧ ਰੇਟ 'ਚ ਦੇ ਦੇਣੇ ਆ ਜੀ।
ਹੂੰ
ਆਹ ਚੱਕੋ ਡਿਜ਼ਾਈਨ ਨਵੇਂ ਤੋਂ ਨਵਾਂ, ਰਾਇਲ ਕਲਾਸ ਚੀਜ਼ਾਂ ਕਾਟਨ ਦੀਆਂ ਭਾਜੀ, ਇਹੋ ਜਿਹੀਆਂ ਵੈਰਾਈਟੀਆਂ ਕਿਤੋਂ ਨਹੀਂ ਮਿਲਦੀਆਂ।
ਹੂੰ
ਸ਼ੋਰੂਮ 'ਚ ਸਾਡੇ ਢਾਈ ਸੌ ਰੁਪਏ ਤੋਂ ਲੈ ਕੇ ਪੰਜ ਹਜ਼ਾਰ ਤੱਕ ਦਾ ਕਾਟਨ ਦਾ ਸੂਟ ਪਿਆ ਜੀ।
ਦੇਖੋ, ਦੁਪੱਟੇ ਵੀ ਬਹੁਤ ਜ਼ਿਆਦਾ ਸੋਹਣੇ ਆ, ਸੂਟਾਂ ਦੇ ਰੰਗ ਬੜੇ ਸੋਹਣੇ ਆ। ਲਾਈਟ ਲੈ ਜਾਓ, ਡਾਰਕ ਲੈ ਜਾਓ, ਜਿੱਦਾਂ ਦੀਆਂ ਚੀਜ਼ਾਂ ਚਾਹੀਦੀਆਂ ਲੈ ਜਾਓ। ਤਿੰਨ ਤਿੰਨ ਹਜ਼ਾਰ, ਬੱਤੀ ਬੱਤੀ ਸੌ ਦੇ ਵਿੱਚ ਇਦਾਂ ਦੇ ਪੀਸ। ਇਹ ਮੈਂ ਤੁਹਾਨੂੰ ਚੈਲੰਜ ਕਰਦਾ, ਜੇ ਤੁਸੀਂ ਇਹ ਚੀਜ਼ ਮੋਹਾਲੀ ਚਲ ਜਾਓ, ਚੰਡੀਗੜ੍ਹ ਚਲ ਜਾਓ, ਇਹ ਪੀਸ ਅੱਠ ਅੱਠ ਹਜ਼ਾਰ, ਨੌ ਨੌ ਹਜ਼ਾਰ ਰੁਪਏ ਦੇ ਦਿੰਦੇ ਆ, ਪਰ ਜੋ ਰੇਟ ਅਸੀਂ ਦੇ ਦੇਣਾ ਕਿਸੇ ਤੋਂ ਨਹੀਂ ਦੇ ਹੋਣਾ।
ਆਹ ਚੱਕੋ ਜੀ, ਲਗਜ਼ਰੀ ਸੂਟ ਆ ਗਿਆ, ਕਿੰਨਾ ਸੋਹਣਾ ਵਰਕ ਹੋਇਆ, ਪਿਆਰਾ ਲਾਈਟ ਲਾਈਟ ਵਰਕ। ਕਹਿੰਦੇ ਗਰਮੀਆਂ ਦੇ ਵਿੱਚ ਹੈਵੀ ਸੂਟ ਤਾਂ ਪੈਣੇ ਨਹੀਂ। ਆਹ ਚੱਕੋ ਜੀ, ਕੋਈ ਐਸਡੀਐਮ ਹੈ, ਕੋਈ ਐਮਐਲਏ, ਜਿੰਨੀਆਂ ਵੀ ਭੈਣਾਂ ਪਾਉਂਦੀਆਂ ਸੂਟ, ਇਹ ਪੂਰੇ ਰਾਇਲ ਕਲਾਸ ਸੂਟ ਦੇ ਰਹੇ ਆ। ਆਹ ਬਾਟਮ ਤੇ ਵਰਕ ਦੇਖ ਲਓ ਕਿੰਨਾ ਸੋਹਣਾ, ਸ਼ਾਨਦਾਰ ਚੀਜ਼ਾਂ।
ਹੂੰ
ਚਾਹੇ ਤੁਸੀਂ ਟੀਚਰ ਹੋ, ਚਾਹੇ ਕਿਤੇ ਸਰਕਾਰੀ ਜੌਬ ਕਰਦੇ ਹੋ, ਚਾਹੇ ਪ੍ਰਾਈਵੇਟ ਕਰਦੇ ਹੋ, ਇਹ ਉਹ ਸੂਟ ਹੈ ਜਿਹੜੇ ਰਾਇਲ ਕਲਾਸ ਲੋਕ ਪਾਉਂਦੇ ਆ, ਪਰ ਰੇਟ ਜਮਾਂ ਹੀ ਘੱਟ ਹੈ ਜੀ।
ਬਹੁਤ ਸਾਰੇ ਫੋਨ ਆ ਰਹੇ ਸੀ ਕੁੜੀਆਂ ਦੇ, ਕਹਿੰਦੇ ਵੀ ਅਸੀਂ ਦੁਕਾਨਾਂ ਤੇ ਜਾਂਦੇ ਆ, ਸਟੋਰਾਂ ਤੇ ਜਾਂਦੇ ਆ, ਪਰ ਸਾਨੂੰ ਸਾਡੀ ਪਸੰਦੀ ਦੀ ਚੀਜ਼ ਨਹੀਂ ਮਿਲਦੀ। ਓਏ ਆਹ ਦੇਖੋ, ਇਹ ਕੁੜੀਆਂ ਦੇ ਲਈ ਸਪੈਸ਼ਲ ਚੀਜ਼ਾਂ। ਸੂਟ ਸੋਹਣਾ ਹਨਾ, ਦੁਪੱਟਾ ਦੇਖੋ ਕਿੰਨਾ ਸੋਹਣਾ। ਮਤਲਬ ਇਦਾਂ ਦੀਆਂ ਚੀਜ਼ਾਂ ਤੁਹਾਨੂੰ ਮਿਲ ਜਾਣੀਆਂ ਇੱਥੇ ਅਠਾਈ ਸੌ, ਤਿੰਨ ਹਜ਼ਾਰ, ਪੱਚੀ ਪੱਚੀ ਸੌ ਦੇ ਵਿੱਚ ਦੇ ਰਹੇ ਆ ਤੁਹਾਨੂੰ ਅਸੀਂ।
ਰਾਇਲ ਕਲਾਸ ਚਿਕਨ ਦੇ ਉੱਤੇ ਵਰਕ ਹੋਇਆ, ਕਿੰਨਾ ਪਿਆਰਾ ਤੇ ਲਾਈਟ ਸ਼ੇਡ, ਗਰਮੀਆਂ ਨੂੰ ਦੇਖਦੇ ਹੋਏ ਡਿਜ਼ਾਈਨ ਬਹੁਤ ਪਿਆਰੇ। ਆਹ ਚੱਕੋ ਜੀ, ਆ ਗਿਆ ਡਿਜੀਟਲ ਕਲੈਕਸ਼ਨ। ਰਾਇਲ ਕਲਾਸ ਚੀਜ਼ਾਂ ਦਿਖਾ ਰਹੇ ਆ, ਐਂਟੀਕ ਪੀਸ ਦਿਖਾ ਰਹੇ ਆ, ਸਿੰਗਲ ਤੇ ਸੋਲੋ ਪੀਸ ਦਿਖਾ ਰਹੇ ਆ।
ਹੂੰ
ਚੈੱਕ ਕਰ ਲਓ ਭਾਜੀ, ਘੇਰੇ ਤੇ ਕਿੰਨਾ ਸ਼ਾਨਦਾਰ ਕੰਮ ਹੋਇਆ, ਗਲੇ ਤੇ ਕਿੰਨਾ ਲਾਈਟ ਜਿਹਾ ਕੰਮ ਹੋਇਆ। ਇਹ ਪਿਆਰੀਆਂ ਪਿਆਰੀਆਂ ਚੀਜ਼ਾਂ ਕਲਰ।
ਇਹ ਸਾਰਾ ਹਨਾ ਸ਼ਹਿਰੀ ਟੱਚ ਚੀਜ਼ ਅਸੀਂ ਦਿਖਾ ਰਹੇ ਆ, ਜਿਹੜੇ ਰਾਇਲ ਕਸਟਮਰ ਆ ਉਹਨਾਂ ਦੇ ਲਈ ਚੀਜ਼ਾਂ ਆ, ਜਿਹੜੇ ਕਹਿੰਦੇ ਵੀ ਸਾਨੂੰ ਹਟ ਕੇ ਚੀਜ਼ ਚਾਹੀਦੀ ਆ। ਦੇਖੋ, ਮੈਂ ਚੈਲੰਜ ਕਰਦਾ ਪੂਰੇ ਬਾਘੇ ਪੁਰਾਣੇ ਦੇ ਵਿੱਚ ਕਿਸੇ ਮਾਲਵੇ ਦੇ ਕਿਸੇ ਦੁਕਾਨ ਤੇ, ਸਟੋਰ ਤੇ ਇਦਾਂ ਦੇ ਆਰਟੀਕਲ ਪਏ ਹੋਣ, ਜੋ ਕਿਹਾ ਉਹ ਦਿੱਤਾ। ਇਹ ਸਿਰਫ ਤੁਹਾਨੂੰ ਮਾਤੂ ਸ਼੍ਰੀ ਦਸਤਾਰ ਬਾਘੇ ਪੁਰਾਣੇ ਮਿਲਣਾ, ਕਿਉਂਕਿ ਇਹ ਦਿੱਲੀ ਤੋਂ ਵੀ ਸ਼ਾਪਿੰਗ ਕਰਦੇ ਆ, ਬੰਬੇ ਤੋਂ ਕੱਪੜਾ ਆਉਂਦਾ, ਕਲਕੱਤੇ ਤੋਂ ਆਉਂਦਾ, ਸੂਰਤ ਤੋਂ ਆਉਂਦਾ, ਅਹਿਮਦਾਬਾਦ ਤੋਂ ਆਉਂਦਾ, ਵੱਡੇ ਵੱਡੇ ਫੈਕਟਰੀਆਂ ਮਿੱਲਾਂ ਚੋਂ ਡਾਇਰੈਕਟ ਕੱਪੜਾ ਆ ਰਿਹਾ ਆ, ਸਸਤੇ ਰੇਟਾਂ ਤੇ ਲੈ ਰਹੇ ਆ, ਸਸਤੇ ਦੇ ਰਹੇ ਆ। ਆਹ ਵੀ ਦੇਖੋ ਬੁਲਬੁਲ ਦਾ ਬੱਚਾ।
ਆਹ ਚੱਕੋ ਜੀ ਭਾਜੀ, ਇਹ ਦੁਪੱਟਾ ਦੇਖੋ ਜੀ ਕਿੰਨਾ ਸ਼ਾਨਦਾਰ ਆ, ਦੁਪੱਟੇ ਦੇ ਉੱਤੇ ਕਢਾਈ ਹੋਈ ਹੈ, ਬਹੁਤ ਸ਼ਾਨਦਾਰ ਐਂਟੀਕ ਪੀਸ ਹੈ।
ਹੂੰ
ਤੇ ਆਹ ਚੈੱਕ ਕਰੋ, ਚਿਕਨ ਦਾ ਵਰਕ ਹੋਇਆ ਸੂਟ ਤੇ, ਬਾਟਮ ਬੜੀ ਪਿਆਰੀ ਹੈ, ਸ਼ਾਨਦਾਰ ਰਾਇਲ ਤੇ ਲਗਜ਼ਰੀ ਆਈਟਮਾਂ ਲੈ ਕੇ ਆਏ ਆ।
ਹੂੰ ਜੀ ਜੀ
ਆਹ ਚੱਕੋ ਜੀ ਸੂਟ ਬੜਾ ਗਾਜਰੀ ਕਲਰ ਦਾ, ਲਾਈਟ ਜਿਹਾ ਤੇ ਗ੍ਰੇ ਕੰਟਰਾਸਟ ਤੇ ਹੈਂਡ ਵਰਕ ਨਾਲ ਹੋਇਆ।
ਹੂੰ
ਵੀ ਤੁਸੀਂ ਕਿਤੇ ਪਾਰਟੀ ਤੇ ਜਾਣਾ, ਨਾਈਟ ਫੰਕਸ਼ਨ ਜਾਣਾ, ਪਾ ਕੇ ਜਾਓ ਸੂਟ, ਲੋਕੀ ਕਹਿਣਗੇ ਆਹ ਸੂਟ ਰਾਇਲ ਕਲਾਸ ਕਿੱਥੋਂ ਲਿੱਤਾ।
ਦੇਖੋ ਦੁਪੱਟਾ ਵੀ ਦਿਖਾ ਦਿਓ, ਦੁਪੱਟੇ ਤੇ ਵੀ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਇਹ ਹੈ ਨਾ। ਬਹੁਤ ਰਾਇਲ ਘਰਾਂ ਦੀਆਂ ਕੁੜੀਆਂ, ਰਾਇਲ ਘਰਾਂ ਦੀਆਂ ਵਹੁਟੀਆਂ ਉਹ ਸੂਟ ਪਾਉਂਦੀਆਂ, ਜੋ ਚੀਜ਼ਾਂ ਤੁਹਾਨੂੰ ਅਸੀਂ ਦੇ ਰਹੇ ਹਾਂ। ਆਹ ਵੀ ਚੈੱਕ ਕਰ ਲਓ ਜੀ, ਇੱਕ ਹੋਰ ਦੇਖੋ ਬੁਲਬੁਲ ਦਾ ਬੱਚਾ। ਮਤਲਬ ਹਰ ਇੱਕ ਚੀਜ਼ ਇੱਕ ਦੂਜੇ ਤੋਂ ਉੱਪਰ ਤੋਂ ਉੱਪਰ ਆ, ਦੇਖੋ ਨਾ।
ਦੇਖੋ ਜੀ, ਰਾਇਲ ਕਲਾਸ ਦਾ ਲੋਕ ਪਾ ਹੀ ਸਕਦੇ ਆ, ਆਮ ਲੋਕ ਵੀ ਇਹਨੂੰ ਖਰੀਦ ਸਕਦੇ ਆ। ਰੇਟ ਅਸੀਂ ਇਹੋ ਜਿਹੇ ਦੇ ਰਹੇ ਆ। ਆਹ ਚੱਕੋ ਜੀ, ਡਿਫਰੈਂਟ ਤੇ ਕਲਾਸਿਕ ਚੀਜ਼ਾਂ ਲੈ ਆਏ ਜੀ। ਆਹ ਚੱਕੋ ਦੁਪੱਟਾ ਕਿੰਨਾ ਪਿਆਰਾ ਸੂਟ, ਮੈਂ ਕਹਿੰਦਾ ਉਦੋਂ ਵੀ ਬਾਖਮਾਲਾ ਤੱਕੜ ਸਾਹਿਬ।
ਹੂੰ ਜੀ
ਦੇਖੋ ਚੀਜ਼ਾਂ ਸ਼ਾਨਦਾਰ ਰਾਇਲ ਕਲਾਸ ਚੀਜ਼ਾਂ ਲੈ ਕੇ ਆਏ ਅੱਜ, ਸਿਰਫ ਵੀਡੀਓ ਰਾਇਲ ਕਲਾਸ ਤੇ ਹੈ।
ਹੂੰ ਹੂੰ
ਰੇਟ ਭਾਜੀ ਸਾਢੇ ਸੱਤ ਸੌ ਤੋਂ ਸ਼ੁਰੂ ਹੈ, ਸਾਢੇ ਸੱਤ ਸੌ ਤੋਂ ਲੈ ਕੇ ਪੱਚੀ ਸੌ ਤੱਕ ਦੇ ਸੂਟ ਹੈ ਇਹ, ਪੂਰੇ ਰਾਇਲ ਕਲਾਸ ਤੇ ਐਂਟੀਕ ਪੀਸ ਜੀ।
ਹੂੰ ਜੀ। ਆਹ ਦੇਖੋ ਚੀਜ਼ਾਂ ਨਾ, ਰੰਗ ਵੀ ਦੇਖੀਓ ਸੋਹਣੇ ਆ ਕੁੜੀਆਂ ਲਈ, ਮਿਡਲ ਏਜ। ਆਹ ਦੇਖੋ ਦੁਪੱਟਾ ਚੈੱਕ ਕਰੋ, ਇੱਕ ਹੋਰ ਬਹੁਤ ਜ਼ਿਆਦਾ ਸੋਹਣਾ ਸੂਟ ਆ ਗਿਆ। ਦੇਖੋ ਨਾ ਸੂਟ ਦਾ ਸੋਹਣਾ ਦੇਖੋ ਸਾਰਾ, ਇਹਦਾ ਦੁਪੱਟਾ ਚੈੱਕ ਕਰ ਲਓ, ਦੁਪੱਟੇ ਤੇ ਹੋਇਆ ਕੰਮ ਚੈੱਕ ਕਰੋ ਜੀ। ਇਹੋ ਜਿਹੀਆਂ ਚੀਜ਼ਾਂ ਆਮ ਨਹੀਂ ਮਿਲਦੀਆਂ ਜੋ ਤੁਹਾਨੂੰ ਅਸੀਂ ਦੇਈ ਜਾਂਦੇ ਆ। ਆਹ ਵੀ ਰੰਗ ਚੈੱਕ ਕਰ ਲਓ। ਸੋ ਇਦਾਂ ਦੇ ਫਾਇਦੇ ਲੈਣੇ ਤੇ ਪਹੁੰਚੋ ਮਾਤੂ ਸ਼੍ਰੀ ਦਸਤਾਰ। ਹੁਣ ਰੈਡੀਮੇਡ
ਆਹ ਚੱਕੋ ਜੀ, ਰੈਡੀਮੇਡ ਸੂਟ ਆ ਗਏ ਜੀ, ਕਾਟਨ ਦੇ ਸੀਤੇ ਸਿਲਾਏ ਸੂਟ, ਨਾ ਸਵਾਈ ਦੇਣ ਦੀ ਲੋੜ ਹੈ, ਨਾ ਸੂਟ ਬਾਰਾਂ ਸੌ ਪੰਦਰਾਂ ਸੌ ਖਰੀਦਣ ਦੀ ਲੋੜ ਹੈ। ਸਾਢੇ ਅੱਠ ਸੌ ਰੁਪਏ ਦਾ ਸੂਟ ਭਾਜੀ, ਸਾਢੇ ਅੱਠ ਸੌ ਦਾ।
ਉਹ ਲੈ ਆ ਵੀ ਸਾਢੇ ਅੱਠ ਸੌ ਦੇ ਵਿੱਚ, ਸਾਢੇ ਅੱਠ ਸੌ ਦੇ ਵਿੱਚ ਇਹ ਕੰਪਲੀਟ ਸੂਟ ਦੇ ਰਹੇ ਆ। ਆਹ ਰੇਟ ਦੇਖੋ ਲਿਖਿਆ ਹੋਇਆ ਸਾਢੇ ਅੱਠ ਸੌ ਦੇ ਵਿੱਚ, ਕਿਸੇ ਤੋਂ ਨਹੀਂ ਦੇ ਹੋਣਾ। ਦੇਖੋ ਡਿਜ਼ਾਈਨਰ ਚੀਜ਼ਾਂ, ਤੁਸੀਂ ਘਰ ਪਾਉਣਾ, ਤੁਸੀਂ ਬਾਹਰ ਜਾਣਾ, ਦੇਖੋ ਜਿੰਨੇ ਦੀ ਸਟਿਚਿੰਗ ਲੈ ਰਹੇ ਆ ਦੁਕਾਨਦਾਰ, ਉਨੇ ਦੇ ਵਿੱਚ ਤੁਹਾਨੂੰ ਅਸੀਂ ਦੇ ਰਹੇ ਆ ਰੈਡੀਮੇਡ। ਆਹ ਹੈਗਾ ਹਜ਼ਾਰ ਰੁਪਏ ਦਾ। ਹਰ ਇੱਕ ਦਾ ਰੇਟ ਉੱਪਰ ਲਿਖਿਆ, ਇੱਥੇ ਝੂਠ ਨਹੀਂ ਬੋਲਿਆ ਜਾਂਦਾ, ਇੱਥੇ ਠੱਗੀ ਨਹੀਂ ਕੀਤੀ ਜਾਂਦੀ, ਕਸਟਮਰ ਨੂੰ ਖਰਾਬ ਨਹੀਂ ਕੀਤਾ ਜਾਂਦਾ। ਆਹ ਵੀ ਲਓ ਜੀ, ਸਿਰਫ ਇੱਕ ਇੱਕ ਹਜ਼ਾਰ ਰੁਪਏ ਦੇ ਵਿੱਚ ਬਹੁਤ ਸੋਹਣੇ ਸੋਹਣੇ ਪੀਸ।
ਦੇਖੋ ਜੀ, ਮਾਰਕੀਟ ਦੇ ਵਿੱਚ ਅੱਠ ਅੱਠ ਸੌ ਰੁਪਇਆ ਕੱਲੀ ਸਮਾਈ ਆ ਤੇ ਅਸੀਂ ਪੀਸ ਰੈਡੀ ਕਰਕੇ ਦੁਪੱਟੇ ਦੇ ਨਾਲ ਦੇ ਦਿੰਨੇ ਆ। ਆਹ ਚੱਕੋ, ਡਿਜ਼ਾਈਨ ਨਵੇਂ ਤੋਂ ਨਵੇਂ ਆ। ਆਹ ਚੈੱਕ ਕਰ ਲਓ ਭਾਜੀ, ਰੈੱਡ ਕਲਰ ਦਾ ਪੀਸ ਹੈ, ਇਹ ਵੀ ਹਜ਼ਾਰ ਰੁਪਏ ਦਾ, ਆਹ ਸਾਢੇ ਅੱਠ ਸੌ ਰੁਪਏ ਦਾ, ਆਹ ਬਾਰਾਂ ਸੌ ਪਝੱਤਰ ਦਾ, ਆਹ ਵੀ ਸਾਢੇ ਅੱਠ ਸੌ ਦਾ, ਇਹ ਵੀ ਸਾਢੇ ਅੱਠ ਸੌ, ਇਹ ਵੀ ਸਾਢੇ ਅੱਠ ਸੌ। ਭਾਜੀ ਸਾਡੇ ਕੋਲ ਕਾਟਨ ਦੇ ਆਈਟਮਾਂ ਸਾਰੀਆਂ ਹੈਗੀਆਂ, ਸਾਡੇ ਕੋਲ ਰਾਇਲ ਤੇ ਲਗਜ਼ਰੀ ਕਲੈਕਸ਼ਨ ਵੀ ਹੈਗੀ ਵੈਡਿੰਗ ਵਾਸਤੇ। ਜੇ ਤੁਹਾਡੇ ਵਿਆਹ ਸ਼ਾਦੀ ਆ ਗਈ ਹੈ, ਦਾਜਵਰੀ ਦਾ ਕੱਪੜਾ ਬਣਾਉਣਾ, ਕੋਟ ਪੈਂਟ, ਕੁੜਤੇ ਪਜਾਮੇ, ਲਹਿੰਗੇ, ਸ਼ਰਾਰੇ, ਗਰਾਰੇ, ਦਸਤਾਰਾਂ, ਟਾਈਆਂ ਤੱਕ ਹਰ ਇੱਕ ਚੀਜ਼ ਮਿਲ ਜਾਣੀ ਇੱਕ ਛੱਤ ਹੇਠਾਂ ਜੀ।
ਸੋ ਮੌਕੇ ਦੀ ਗੱਲ ਇਹ ਆ, ਛੇਤੀ ਪਹੁੰਚੋ ਜੀ ਬਾਘੇ ਪੁਰਾਣੇ ਮਾਤੂ ਸ਼੍ਰੀ ਦਸਤਾਰ, ਮੋਗਾ ਰੋਡ ਤੇ ਬਹੁਤ ਵੱਡਾ ਲਗਜ਼ਰੀ ਸਟੋਰ ਹੈਗਾ। ਸਾਡੇ ਭੈਣ ਭਰਾਵਾਂ ਲਈ ਫੈਮਿਲੀ ਕੰਪਲੀਟ ਸ਼ੋਰੂਮ ਆ। ਫਾਇਦੇ ਬਹੁਤ ਵੱਡੇ ਹੋਣੇ ਆ। ਮੈਂ ਕਿਹਾ ਬਹਿ ਬਹਿ ਕਰਤੀ ਹੈ ਨਾ, ਮੈਂ ਤੁਹਾਨੂੰ ਚੈਲੰਜ ਕੀਤਾ ਸੀ, ਸੋ ਨਿਆਰੇ ਆ ਗਏ ਹੋਣੇ ਤੁਹਾਨੂੰ। ਹੁਣ ਆਪਾਂ ਮਿਲਾਂਗੇ ਅਗਲੀ ਵਾਰੀ, ਆ ਜਾਓ ਇੱਥੇ ਛੇਤੀ, ਵੱਡੇ ਫਾਇਦੇ ਹੋਣੇ ਆ। ਤੁਸੀਂ ਚਾਹੁੰਦੇ ਹੋ ਦੋ ਸੌ ਦਾ ਸੂਟ ਲੈਣਾ, ਬਹੁਤ ਆ, ਤਿੰਨ ਸੌ ਲੈਣਾ, ਉਹ ਵੀ ਸਾਡੇ ਕੋਲ ਦਸ ਦਸ ਹਜ਼ਾਰ ਤੱਕ ਦੇ ਸੂਟ ਹੈਗੇ ਲਗਜ਼ਰੀ। ਛੇਤੀ ਪਹੁੰਚੋ, ਵੱਡੇ ਫਾਇਦੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਘਾ ਪੁਰਾਣਾ।